ਆਹ ਨਾ ਗੁੱਡੀ ਦੀ ਗਾਇਕੀ ਵੇਖਿਓ, ਤੋਬਾ ਤੋਬਾ ਕਰਾਈ ਜਾਂਦੀ ਸੁਰਾਂ ਦੇ ਵਿੱਚ। ਬਾਕੀ ਗੱਲਾਂ ਕਰਦੇ ਆਪਾਂ ਬਾਅਦ 'ਚ।
ਤੈਨੂੰ ਲੱਖਾਂ ਤੋਂ ਛੁਪਾ ਕੇ ਰੱਖਾਂ, ਅੱਖਾਂ ਤੇ ਸਜਾ ਕੇ, ਤੂੰ ਹੈ ਮੇਰੀ ਵਫਾ। ਰੱਖਾਂ ਨਾ ਬਣਾ ਕੇ ਨੀ ਮੈਂ ਤੇਰੇ ਲਈ ਆਂ, ਤੇਰੇ ਲਈ ਆਂ, ਤੇਰੇ ਲਈ ਆਂ, ਨਾ ਪਾਣਾ ਦੀ ਤੋਰੀਆਂ, ਹਾਏ। ਤੈਨੂੰ ਲੱਖਾਂ ਤੋਂ ਛੁਪਾ ਕੇ ਰੱਖਾਂ, ਅੱਖਾਂ ਤੇ ਸਜਾ ਕੇ, ਤੂੰ ਹੈ ਮੇਰੀ ਵਫਾ। ਤਾਂ ਰੱਬ ਨਾ ਬਣਾ ਕੇ ਨੀ ਮੈਂ ਤੇਰੇ ਲਈ ਆਂ, ਤੇਰੇ ਲਈ ਆਂ, ਤੇਰੇ ਲਈ ਆਂ।
ਓ ਗੁੱਡੀ, ਕਿਹੜੇ ਕੰਮੀਂ ਪਈ ਆ ਤੂੰ? ਕੋਈ ਸਿਲਾਈ ਸਿੱਖ ਲਾ, ਕੋਈ ਡੈਂਟਿੰਗ ਪੇਂਟਿੰਗ ਸਿੱਖ ਲਾ। ਮੈਨੂੰ ਤਾਂ ਇਹ ਸੀਗਾ ਕਿ ਬਹੁਤ ਵਧੀਆ ਗਾਏਂਗੀ ਤੂੰ, ਪਰ ਤੂੰ ਤਾਂ ਸਿੱਧਾ ਹੀ ਅੱਠਵੇਂ ਕਾਲੇ ਨੂੰ ਹੱਥ ਪਾ ਲਿਆ।